ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦਾ ਬਾਈ ਫਾਰਮ ਹੈਗਾ। ਤਕਰੀਬਨ ਬਾਈ ਕੋਲੇ ਵੀਹ ਤੋਂ ਪੱਚੀ ਕੁ ਨਗ ਰੱਖੇ ਹੋਏ ਨੇ ਬਾਈ। ਇਹਨਾਂ ਵਿੱਚੋਂ ਬਾਈ ਦੀਆਂ ਦੋ ਘਰ ਦੀਆਂ ਵਹਿੜਾਂ ਵਿਕਾਊ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਤੇ ਪਿੰਡ ਬਾਈ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਭਦੌੜ ਆ। ਭਦੌੜ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਬਾਕੀ ਬਾਈ ਦਾ ਕੰਟੈਕਟ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਬਾਈ, ਬਾਈ ਦੇ ਜਾ ਰਹੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ, ਵਧੀਆ।
ਨਾਮ ਬੋਲ ਦਿਓ ਜੀ ਆਪਣਾ।
ਨਾਮ ਹਰਜੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਠੀਕ ਆ ਬਾਈ। ਤੇ ਬਾਈ ਹਾਂ ਬਾਈ ਕੋਈ ਨੀ। ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ,
ਇਹ ਤੀਜਾ ਸੂਆ ਸੂੰਦੀ ਹੈ ਡਾਕਟਰ।
ਕਿੰਨੇ ਦਿਨ ਲੈਂਦੀ ਆ?
ਅੱਜ ਦੇਣਾ ਇਹਦੇ ਪੂਰੇ ਅੱਜ।
ਅੱਜ ਪੂਰੇ ਆ ਦਿਨ।
ਹਾਂ, ਦੋ ਉੱਤੇ ਲੈ ਜੇ, ਤਿੰਨ ਲੈ ਜੇ।
ਠੀਕ ਆ।
ਹਾਂ, ਦੇਣੇ ਦੇ ਅੱਜ ਪੂਰੇ ਆ।
ਆਪਣੇ ਫਾਰਮ ਦੀ ਬੈੜ ਆ ਇਹ?
ਇਹ ਆਪਣੇ ਫਾਰਮ ਦੀ ਆ, ਜੱਦੀ ਘਰ ਦੀ ਵਹਿੜ ਆ ਗਈ। ਇਹਦਾ ਹੁਣ ਮੱਕੀ ਦਾ ਅਚਾਰ ਚੂਰ ਪਾਉਣਾ, ਉਹਦੇ ਕਰਕੇ ਵੇਚਦੇ ਆ ਦੋ ਪਸ਼ੂ ਸੇਲ ਉਸੇ ਕਾਰਨ।
ਠੀਕ ਆ ਬਾਈ, ਸਹੀ ਗੱਲ ਆ। ਤੇ ਕੀ ਰਿਕਾਰਡ ਆ ਦੁੱਧ ਦਾ?
ਇਹਨੇ ਦਿੱਤਾ ਬਸ ਸਤਾਈ ਅਠਾਈ ਲੀਟਰ ਦਿੱਤਾ ਵਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਆ।
ਸਤਾਈ ਅਠਾਈ ਲੀਟਰ ਦੀ ਇਹਦੀ ਗਰੰਟਡ ਆ।
ਠੀਕ ਆ, ਫੁੱਲ ਕੱਦ ਆ ਬਾਈ ਤੇ ਅਡਰ ਚੰਗਾ, ਥਣ ਲੇਵਾ ਨੇੜ ਤੋਂ ਚੈੱਕ ਕਰਵਾਵਾਂਗੇ ਜਰੂਰ। ਨਾੜਾਂ ਨੂੜਾਂ ਚੰਗੀਆਂ ਨੇ ਬਾਈ, ਫੇਸ ਬਿਊਟੀ ਵੀ ਚੰਗੀ ਆ ਕਰਮ ਵਾਲੇ। ਤਾਂ ਫਾਰਮ ਦੀ ਬਾਈ ਦੀ ਵਹਿੜ ਆ, ਘਰ ਦੀ ਵਹਿੜ ਆ ਬਾਈ ਦੀ।
ਆ
ਤੇ ਵੈਸੇ ਤਾਂ ਬਾਈ ਦਾ ਵਪਾਰ ਦਾ ਕੰਮ ਵੀ ਆ, ਪਰ ਇਹ ਜਿਹੜੇ ਇਹ ਦੋਨੇ ਗਾਵਾਂ ਬਾਈ ਦੇ ਘਰ ਦੀਆਂ ਨੇ।
ਹਾਂ, ਪਰ ਇਹ ਘਰ ਦੀਆਂ, ਜੇ ਵਪਾਰ ਵਾਲੀ ਹੋਊ ਤਾਂ ਵਪਾਰ ਵਾਲੀ ਦੱਸਾਂਗੇ।
ਠੀਕ ਆ ਬਾਈ,
ਹਾਂ, ਬੀਮੇ ਵੀ ਇਹਨਾਂ ਨੇ ਦੋਨਾਂ ਦੇ ਫੁੱਲ ਆ, ਦੋ ਦੋ ਸਾਲ ਦੇ ਬੀਮੇ ਪਏ ਆ।
ਠੀਕ ਆ ਬਾਈ। ਦੋ ਦੋ ਸਾਲ ਦੇ ਬਾਈ ਦੇ ਬੀਮੇ ਇਹਨਾਂ ਦੇ ਕਰਵਾਏ ਵੇ ਆ ਬਾਈ। ਠੀਕ ਆ ਕਿ ਨਹੀਂ? ਆਰਡਰ ਚੰਗਾ ਦੁੱਧ ਦਾ।
ਤਿੰਨ ਸਾਲ ਸੀਗੇ, ਚਾਰ ਲੰਘ ਗਿਆ।
ਹੂੰ, ਸਹੀ ਗੱਲ ਆ ਬਾਈ। ਠੰਡੀ ਠ
ਥਣਾਂ ਦੀ, ਦੁੱਧ ਦੀ, ਹਰੇਕ ਚੀਜ਼ ਦੀ ਗਰੰਟਡ।
ਬਸ ਠੀਕ ਆ। ਠੰਡੀ ਠੁੰਡੀ ਕਿਵੇਂ ਆ?
ਠੰਡੀ ਠੁੰਡੀ ਪੂਰੀ ਸੀਲ ਦੀ, ਜੇ ਇੱਥੇ ਖੜੀ ਨਾ ਫੜੀ ਚੱਲੋ,
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ, ਕੋਈ ਚੱਕਰ ਨਹੀਂ ਹੈ।
ਮਸ਼ੀਨਾਂ ਚੋ, ਹੱਥੀ ਚੋ, ਜਿਵੇਂ ਮਰਜ਼ੀ ਚੋ।
ਠੀਕ ਆ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਜਿਹੜਾ ਦਾ ਕਰਾਉਣ ਨੂੰ ਤਾਂ ਚਾਹੇ ਸੱਤਰ ਕਰਾਈ ਚੱਲੋ ਤੇ ਅੱਸੀ ਕਰਾਈ ਚੱਲੋ, ਬਾਹਠ ਹਜ਼ਾਰ ਦੀ ਹਾਂ ਨਾ।
ਹੂੰ ਹੂੰ ਮੁੱਲ ਕਰਾਉਣ ਨੂੰ ਸੱਤਰ ਕਰਾ ਲਓ, ਅੱਸੀ ਕਰਾ ਲਓ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ, ਜਮਾ ਜਾਇਜ਼ ਮੁੱਲ ਆ ਬਾਈ। ਚੰਗੀ ਆ ਬੈੜ, ਫੁੱਲ ਕੱਦ ਕਾਠ ਵਾਲੀ ਆ, ਆਰਡਰ ਚੰਗਾ।
ਸਤਾਈ ਅਠਾਈ ਲੀਟਰ ਦੁੱਧ ਦੀ ਗਰੰਟਡ ਆ।
ਠੀਕ ਆ ਬਾਈ। ਹੂੰ, ਬਾਕੀ ਵੱਡੀ ਗੱਲ ਬੀਮੇ ਵੀ ਹੈਗੇ ਆ, ਦੋ ਦੋ ਸਾਲਾਂ ਦਾ ਟਾਈਮ ਪਿਆ ਹਜੇ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ,
ਇਹ ਵੀ ਤੀਜਾ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ ਇਹ?
ਇਹਦਾ ਵੀ ਚਾਰ ਦਿਨ ਬਾਕੀ ਆ।
ਠੀਕ ਹੈ। ਕੀ ਰਿਕਾਰਡ ਆ ਦੁੱਧ ਦਾ?
ਇਹਦਾ ਇਹਦਾ ਦਿੱਤਾ ਵਾ ਉਨੱਤੀ ਲੀਟਰ ਤੱਕ, ਉਨੱਤੀ ਸਾਢੇ ਉਨੱਤੀ ਦਾ ਰਿਕਾਰਡ ਆ।
ਉਨੱਤੀ ਲੀਟਰ ਦਾ। ਠੀਕ ਆ। ਫੇਸ ਬੜਾ ਪਿਆਰਾ, ਕੱਦ ਫੁੱਲ ਆ, ਰਾਜੀ ਫੁੱਲ ਆ, ਨਾੜਾਂ ਨੂੜਾਂ ਚੰਗੀਆਂ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਠੰਡੀ ਠੁੰਡੀ ਪੂਰੀ ਆਉ।
ਹਾਂ, ਪੂਰੀ ਫੁੱਲ ਠੰਡੀ ਹੈ, ਜੇ ਮਰਜ਼ੀ ਡਾਕਟਰ ਫੜੀ ਚੱਲੋ ਉਹਨੂੰ, ਕਿਸੇ ਥਾਂ ਤੋਂ ਦੀ ਹਰੇਕ ਚੀਜ਼ ਦੀ ਗਾਰੰਟੀ ਆ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ।
ਪਤਾ ਮੱਕੀ ਦੇ ਅਚਾਰ ਦੇ ਕਾਰਨ ਹੀ ਵੇਚਦੇ ਆ।
ਹੂੰ, ਇਹਦਾ ਵੀ ਬੀਮਾ ਕਰਾਇਆ ਵਾ?
ਹਾਂਜੀ, ਹਾਂ, ਇਹਦਾ ਵੀ ਬੀਮਾ ਫੁੱਲ ਆ ਜੀ।
ਇਹਦਾ ਵੀ ਕਰਾਇਆ ਵਾ ਬੀਮਾ?
ਦੋ ਸਾਲ ਦਾ ਬੀਮਾ ਇਹਦਾ ਪਿਆ, ਤਿੰਨ ਸਾਲ ਦਾ ਬੀਮਾ ਹੋਇਆ ਸੀ।
ਠੀਕ ਆ, ਠੀਕ ਆ ਬਾਈ।
ਹਾਂ,
ਹੂੰ, ਠੀਕ ਆ, ਫੇਸ ਚੰਗਾ ਤੇ ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ, ਥਣ ਲੇਵਾ ਚੰਗਾ ਬਾਈ। ਇਹ ਹਜੇ ਕੱਚੀ ਆ, ਦਿਨ ਲੈਂਦੀ ਆ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ। ਤੇ ਇਹਦਾ ਮੁੱਲ ਕੀ ਹੈ?
ਪੂਰਾ ਡਬਲ ਬਹਿੜਾ ਜੀ।
ਇਹਦਾ ਮੁੱਲ ਕੀ ਆ ਬਾਈ?
ਇਹਦਾ ਮੁੱਲ ਵੀ ਚਾਹੇ ਇਹ ਮੰਨ ਕਰਾਈ ਚੱਲੋ ਅੱਸੀ ਨੱਬੇ ਕਰਾਈ ਚੱਲੋ, ਇਹ ਪੈਂਹਠ ਦੀ ਹਾਂ ਨਾ।
ਹੂੰ ਬਹੁਤ ਠੀਕ ਆ ਬਾਈ। ਮੁੱਲ ਕਰਾਉਣ ਨੂੰ ਅੱਸੀ ਕਰਾ ਲਾ, ਨੱਬੇ ਕਰਾ ਲਾ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਚੰਗੀ ਆ ਵੈੜ, ਫੁੱਲ ਕੱਦ ਆ ਤੇ ਥਣ ਲੇਵਾ ਚੰਗਾ ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੂਗੀ ਬਈ। ਥਣ ਥੁਣ ਬਹੁਤ ਚੰਗਾ, ਮੁੱਲ ਜਮਾ ਜਾਇਜ਼ ਆ ਬਈ, ਪੈਂਹਠ ਹਜ਼ਾਰ, ਇਹਦਾ ਬਾਹਠ ਹਜ਼ਾਰ, ਠੀਕ ਹੈ ਕਿ ਨਹੀਂ? ਤੇ ਠੰਡੀ ਠੁੰਡੀ ਹੂੰ ਬਹੁਤ ਢਿੱਲਾਂ ਪਈਆਂ ਬਈ।
ਇਹਦਾ ਡਾਕਟਰ ਢਿੱਲਾਂ ਦੇਖੋ ਕਿੰਨੀਆਂ ਪਈਆਂ।
ਤੇ ਕਿਸੇ ਵੀਰ ਨੂੰ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।